ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਇੱਕ ਨਵੇਂ ਬਲੌਗ 'ਚ। ਅੱਜ ਦਾ ਬਲੌਗ ਆਪਾਂ ਕਰਦੇ ਹਾਂ ਸਟਾਰਟ।
ਇੱਧਰ ਨੂੰ ਘੁੰਮ ਜਾਂਦੇ।
ਕਰ ਦੋ, ਕਰ ਦੋ ਬੱਚੇ, ਉਹ ਖਾਲੀ ਕਰ ਲੋ। ਗੁਰੂ ਮਹਾਰਾਜ ਦਾ ਕੱਲ੍ਹ ਨੂੰ ਆਪਣੇ ਘਰੇ ਨਿਵਾਸ ਹੋਣਾ ਤੇ ਆਪਾਂ ਨੇ ਗੁਰੂ ਮਹਾਰਾਜ ਪ੍ਰਕਾਸ਼ ਕਰਾ ਕੇ ਸੁਖਮਨੀ ਸਾਹਿਬ ਦਾ ਭੋਗ ਪਾਉਣੇ ਨੇ। ਤੇ ਅੱਜ ਆਪਾਂ ਜਗ੍ਹਾ ਖਾਲੀ ਕਰਨ ਲੱਗੇ ਹੋਏ ਹਾਂ, ਪ੍ਰੋਗਰਾਮ ਆ ਕੱਲ੍ਹ ਨੂੰ ਆਪਣੇ ਫੰਕਸ਼ਨ ਨਾ, ਆਪਾਂ ਨੇ ਲਾਉਣਾ ਜਲੇਬੀਆਂ ਦਾ ਲੰਗਰ। ਸਾਰੀ ਸੰਗਤ ਨੂੰ ਬੇਨਤੀ ਆ ਵੀ ਆ ਕੇ ਛਕਿਓ ਜੀ।
ਕਿਉਂ ਕਮੈਂਟਰੀ ਆ ਕਿੱਥੇ? ਉੱਥੇ
ਉੱਥੇ ਲਾ ਦੇ।
ਨਾ, ਇਹਨੂੰ ਉੱਥੇ ਮੂਹਰੇ ਲਾ ਲਾ, ਉੱਥੇ ਜਗ੍ਹਾ ਹੈਗੀ ਬਥੇਰੀ ਰਸੋਈ 'ਚ।
ਰੋਟੀ ਖਾਵਾਂਗੇ ਬਹਿ ਕੇ ਨਾਲ।
ਆਪਣੀ ਰਸੋਈ ਬਥੇਰੀ ਵੱਡੀ ਆ, ਕੋਈ ਮਹਿਮਾਨ ਆਉਂਦਾ ਉੱਥੇ ਬਹਿ ਜੂ। ਕੁਰਸੀਆਂ ਅੰਦਰ ਕਰ ਦੋ ਕਮਰੇ 'ਚ।
ਬਸ ਪੂਰਾ ਸੈੱਟ ਆ ਗਿਆ।
ਠੀਕ ਆ ਜੀ, ਰਸੋਈ 'ਚ ਲੱਗੇ, ਵੈਰੀ ਗੁੱਡ।
ਪੂਰੀ ਸੈਟਿੰਗ ਆ ਗਈ।
ਹੁਣ ਬਣਿਆ ਕੰਮ ਆ, ਵਧੀਆ ਧੁੱਪ ਨਿਕਲ ਆਈ।
ਔਖਾ ਹੀ ਹੁੰਦਾ ਆਪਣਾ ਵੀ।
ਹੋਰ ਚੱਲ ਧੁੱਪ ਨਿਕਲ ਆਈ, ਰੱਬ ਨੂੰ ਪਤਾ ਵੀ ਨਾ ਜਾਣਾ ਦੀ ਧੁੱਪ ਕੱਢਣਾ ਤਾਂ ਜਾਣਗੇ ਇਹ।
ਸਹੀ ਗੱਲ ਨਹੀਂ, ਨਹੀਂ ਹਿਲਦੇ ਇਹ।
ਚੱਲ ਸਹੀ ਗੱਲ ਆ,
ਵਿਆਹ ਨੂੰ ਆਪਣਾ ਕੀ ਬਣੂ?
ਵਿਆਹ ਦਾ ਬੜਾ ਔਖਾ ਹੋ ਜੂ ਕੰਮ ਫਿਰ ਕਿ ਨਹੀਂ।
ਵਿਆਹ ਨੂੰ ਤਾਂ ਆਪਣਾ ਉਹਦਾ ਕਿਹੜਾ ਪਹਿਲਾਂ ਉਹ ਕਰਨਾ ਪੈਣਾ।
ਸਿੱਖ ਲੈ ਕੰਮ ਆਊ ਤੇਰੇ ਹੁਣ ਇਹ, ਸਿੱਖ ਲੈ ਜੀ ਕੰਮ ਆਊ ਤੇਰੇ ਗਾਹਾਂ ਜਾ ਕੇ ਹੁਣ। ਇਹਨੂੰ ਜਾਣ ਦੇ ਵਿੱਚ ਹੀ ਚੱਲ ਫੜੀ ਚੱਲ ਚੱਲੀਏ। ਲਓ ਵੀ ਕਬੀਲਦਾਰੀ ਬੰਦੇ ਚੱਲੇ ਦੁਪਹਿਰੇ।
ਹਾਂ, ਅੱਜ ਸਾਡੇ ਤੇ ਕਬੀਲਦਾਰੀ ਪਈ ਹੋਈ ਆ।
ਚੱਲੇ ਵੀ ਦੁਪਹਿਰੇ ਆ। ਕੀ ਟਾਈਮ ਹੋ ਗਿਆ? 12-1 ਵੱਜ ਗਏ ਹੋਊਗਾ ਨਾ।
ਲੋਕ ਖੰਨਿਓ ਸਮਾਨ ਲੈ ਕੇ ਘਰ ਨੂੰ ਆਉਂਦੇ, ਅਸੀਂ ਪਹਿਲਾਂ ਸਮਾਨ ਲਿਆ ਫਿਰ ਥੱਲੇ ਜਾਂਦੇ ਆ।
ਤੇ ਇੱਕ ਬੰਦਾ ਆ ਜਾਂਦਾ, ਇਹ ਵੀ ਕਬੀਲਦਾਰ ਆ, ਇਹੀ ਆ ਨਾ,
ਅਸੀਂ ਆਲੂ ਲੈਣ ਚੱਲੇ ਆ, ਇਹ ਵੇਚਣ ਚੱਲੇ ਆ।
ਇਹ ਆਲੂ ਵੇਚਣ ਚੱਲੇ ਆ।
ਦੇਖ ਲਓ ਹੈ।
ਤੇ ਕਿਹੜਾ ਬੰਦਾ ਇਹ ਤੁਹਾਨੂੰ ਦਿਖਾ ਦਿੰਦੇ ਆ, ਖੜ ਜਾਓ। ਹਜੇ ਆਪਾਂ ਇੰਨਾ ਕੁ ਸਮਾਨ ਲਿਆ, ਦੇਖ ਲਾ ਪੂਰੀ ਸ਼ੀਟ ਭਰ ਦੇਣੀ ਐ।
ਹੌਲੀ ਹੌਲੀ ਚੱਲਦੇ ਜਾਂਦੇ ਨੇ।
ਹਾਂ ਭਰਦੀ ਜਾਣੀ ਆ ਹੁਣ ਇਹ। ਲਓ ਵੀ ਪਹੁੰਚ ਗਏ ਖੰਨੇ ਮੰਡੀ 'ਚ।
ਖੰਨਾ ਮੰਡੀ। ਵਿਆਹ ਨੂੰ ਨਹੀਂ ਆਪਣਾ ਟਾਈਮ ਆ ਕੇ ਸਰਨਾ।
ਉਹ ਸਾਜਰੇ ਆਉਣਾ ਪੈਣਾ।
ਜੁੱਤੀਆਂ ਖਾਵਾਂਗੇ ਨਹੀਂ ਘਰੋਂ।
ਸਹੀ ਗੱਲ ਆ, ਫੇਰ ਤਾਂ ਬਣ ਗਈ ਸਬਜ਼ੀ।
ਫੇਰ ਤਾਂ ਹੋ ਗਿਆ ਇਲਾਜ।
ਗੋਭੀ ਬਹੁਤ ਪਈ ਆ ਹੈਂ। ਲਓ ਵੀ ਖੰਨੇ ਮੰਡੀ 'ਚ ਪਹੁੰਚ ਗਏ ਆਪਾਂ। ਹਾਂ ਵੀ ਕੀ ਲੈਣਾ ਹੁਣ ਦੇਖ।
ਪਰਚੀ ਕਿੱਥੇ ਆ ਆਪਣੀ?
ਪਰਚੀ ਕੋਲ ਹੀ ਆ ਮੇਰੇ,
ਦੇਖੀ ਉਹ ਤਾਂ ਕੀ ਕੀ ਆ।
ਕੱਢ ਚੋਂ ਉੱਪਰਲੀ ਸਾਈਡ ਤੇ ਪਈ ਆ।
ਗੋਭੀ ਪਈ ਆ ਵਧੀਆ 15 ਰੁਪਏ ਕਿਲੋ। ਪਿਆਜ਼ ਪਿਆ, ਹਰੀ ਮਿਰਚ ਵੀ ਆਦਾ ਪਿਆ, ਦੇਖ ਲਿਓ ਆਜੋ।
ਗੋਭੀ 15 ਰੁਪਏ ਆ ਗਏ ਭਾਈ 25 ਤੋਂ, ਬੜਾ ਫਰਕ ਪੈ ਰਿਹਾ ਹੈ। ਸਾਰੀ ਮੰਡੀ ਘੁੰਮ ਕੇ ਆ ਕੇ ਨਾ ਇਧਰੋਂ ਇਧਰੋਂ ਆਹ ਦੇਖ ਦੂਖ ਕੇ ਇੱਥੇ ਆ ਕੇ ਗੋਭੀ ਪਵਾਈ ਆ। ਹੁਣ ਇਹ 'ਚ ਕੀ ਖਾਸ ਆ ਇਹ ਤਾਂ ਪਤਾ ਨਹੀਂ।
ਖਾਸ ਤਾਂ ਹੁਣ ਬਾਈ ਵਧੀਆ ਵਧੀਆ ਪਾ ਦੀ ਬਸ।
ਹਾਂ
ਕਹਿਣ ਦੀ ਲੋੜ ਹੀ ਨਹੀਂ। ਆ ਦੇ ਤੇਰੀ ਪ੍ਰਮੋਸ਼ਨ ਵੀ ਕਰਤੀ ਅਸੀਂ।
ਹਾਂ ਸਹੀ ਗੱਲ ਆ।
ਬੰਦੇ ਇਹੋ ਜਿਹੇ ਆਏ ਸਬਜ਼ੀਆਂ ਲੈਣ,
ਹੈ
ਬੰਦੇ ਇਹੋ ਜਿਹੇ ਆਏ ਤੇ ਸਬਜ਼ੀਆਂ ਲੈਣ ਜਿਹਨਾਂ ਨੂੰ ਨੌਲੇਜ ਥੋੜੀ ਜਿਹੀ ਘੱਟ ਆ।
ਸਹੀ ਗੱਲ ਆ। ਚੱਲ ਗੋਭੀ ਪਵਾ ਲਈਏ ਪਹਿਲਾਂ। ਕੱਲੀ ਭਾਈ ਸਬਜ਼ੀ ਗੋਭੀ ਚੱਲੀ ਆ ਤਾਂ ਕੱਲੀ।
ਹੋਰ ਬਾਈ ਪੁੱਛਣਾ ਰਹੇ।
ਉਹ ਆ ਜਾ ਭਾਈ ਇੱਧਰ ਆਉਣਾ ਕਹਿੰਦਾ। ਇਹ ਆਈ ਖੰਨੇ ਮੰਡੀ। ਕਿੱਥੇ ਆ ਉਹ? ਆ ਜਾ ਉਸਤਾਦ ਆ ਜਾ। ਉਹ ਦੂਆ ਭੇਜਤਾ ਉਹਨੇ।
ਕੋਈ ਨਹੀਂ ਕੋਈ ਨਹੀਂ।
ਅੱਗੇ ਖੋਲਦੇ ਆ। ਆ ਜਾ ਉਹਨੂੰ ਕਹ ਆ ਜਾ। ਕਿੱਥੇ ਰਹਿ ਗਿਆ ਉਹ?
ਪਾਓ ਬਾਬੇ ਦੀ ਵਿਛਾਈ ਹੋਈ ਆ, ਬਾਬੇ ਨੂੰ ਪਤਾ ਸੀ ਹੈ।
ਬਾਬੇ ਨੂੰ ਪਤਾ ਬਾਈ, ਦੇਖ ਲੈ ਰੱਖ ਦੇ ਭਰਾਵਾ। ਹੁਣ ਬਸ ਮਾਰ ਰਹਿ ਤਾਂ ਗਿਆ, ਦੇਖ ਲੈ ਕੋਈ ਨਗ ਰਹਿ ਤਾਂ ਨਹੀਂ ਗਿਆ।
ਨਹੀਂ ਪੂਰੇ ਨੇ।
ਓਕੇ ਆ। ਸਮਾਰਟ ਬਾਜ਼ਾਰ। ਬ੍ਰੈਡ ਲੈਣੇ ਇੱਥੋਂ?
ਦੇਖਦੇ ਆ ਇੱਕ ਉਹ ਦੇਖ ਲੈਂਦੇ ਆਪਾਂ।
ਚੱਲ ਇੱਧਰ ਦੇਖ, ਇੱਧਰ ਇੱਧਰ ਹੋਣਗੇ
ਜਾ ਕੇ ਹੁਣ
ਅੱਗੇ ਹੈਗੇ। ਲੈ ਸਬਜ਼ੀ ਦਾ ਰੇਟ ਕਿੰਨੀ ਪਈ ਆ ਚੱਕ।
ਮੈਂ ਕੀ ਕਹਿਣਾ
ਬ੍ਰੈਡ ਮਿਲਾ ਹੋਣੀ ਨਹੀਂ ਇਹਨਾਂ ਕੋਲ। ਬਸ ਬੈਂ ਪੁੱਛ ਤੱਕ ਬ੍ਰੈਡ ਹੈਗੀ
ਨਹੀਂ।
ਹੈਂ?
ਇੱਕ ਆਪਾਂ ਹੋਰ ਕੀ ਕਹਿੰਦਾ ਸੀ, ਸੌਸ ਕਹਿੰਦਾ।
ਉਹ ਸੌਸ। ਲਓ ਬਾਈ ਕਾਹਲੀ ਪੈ ਗਈ, ਕਹਿੰਦੇ ਐਮਰਜੈਂਸੀ ਪੈ ਗਈ, ਸਾਰਾ ਕੁਝ ਛੱਡ ਕੇ ਆ ਗਏ, ਫੇਰ ਆਉਣਾ ਮੁੜ ਕੇ। ਚੱਲ ਕਰਾਂ।
ਚੱਲ ਕੋਈ ਨਾ। ਲੈ ਵੀ ਹੁਣ ਆਪਾਂ ਬੰਦੇ ਚੱਕਣ ਚੱਲੇ ਆ। ਪਹਿਲਾਂ ਆਪਾਂ ਲੈ ਕੇ ਆਏ ਸਮਾਨ ਜਾ ਕੇ।
ਪਹਿਲਾਂ ਸਮਾਨ ਚੱਕ ਲਿਆ, ਹੁਣ ਚੱਕਦੇ ਆ ਬੰਦੇ।
ਹੋਰ ਸਹੀ
ਜਾਣਾ, ਉਹ ਬੱਸ ਆਈ ਨਹੀਂ ਹੈਗੀ ਫਿਰ।
ਆ।
ਆਹ
ਉਹਨਾਂ ਨੇ ਰਹਿਣ
ਆ ਮਾੜਾ ਥੈਲਾ ਪਾਟਿਆ ਉੱਪਰੋਂ ਦੇਖ ਕੇ। ਹਾਂ, ਆ ਬੰਦੇ ਨੂੰ ਲੈ ਕੇ ਆਣਾ ਸੀ ਇੱਥੋਂ।
ਆ ਲਾ ਲੈ।
ਹਾਂ, ਇੱਥੇ ਲੋਟ ਰਹੂ।
ਆਵਾਂ ਜੀ ਉੱਤੇ।
ਚੱਲ ਬਹੁਤ ਲੱਤ ਨਾ ਮਾਰੇ ਦੇਖ ਕੇ।
ਇਹ ਆਪਾਂ ਜੇ ਇੱਥੇ ਹੀ
ਚੱਕੋ ਬਈ ਸਪੀਕਰ ਦੀ ਫਿਟਿੰਗ।
ਅੰਦਰ ਵਾਲਾ ਰੱਖਣਾ ਹੀ।
ਹਾਂ ਜੀ, ਜਿਹੜਾ ਥੱਲੇ ਰੱਖਣਾ।
ਹਾਂ ਜੀ, ਹਾਂ।
ਪਹਿਲਾਂ ਥੱਲੇ ਰੱਖ ਲੈ ਇਹਨੂੰ, ਫਿਰ ਬਾਅਦ ਕੱਲ ਨੂੰ ਉੱਤੇ ਰੱਖ ਲਿਓ।
ਹੈ।
ਤਾਰ ਹੈਗੀ ਆਪਣੇ ਕੋਲ, ਮੈਂ ਤਾਰ ਪਾ ਲਿਆ।
ਕਿੱਥੇ ਰੱਖਣਾ ਹੈ?
ਹੁਣੇ ਰੱਖਣਾ, ਹੁਣੇ ਰੱਖ ਲਓ, ਕੋਈ ਜਵਾਬ ਨਾ ਦੇ।
ਹੁਣੇ ਰੱਖ ਦਿੰਦੇ। ਨਾ ਨਾ ਜੀ, ਜਵਾਬ ਤਾਂ ਹੋਣਾ ਹੀ।
ਠੀਕ ਹੈ।
ਲੈ ਭਾਈ ਕਰਤਾ ਬੈਠਾ। ਬਾਕੀ ਦੇਖੀ ਹੁੰਦੀ ਆ।
ਸਪੀਕਰ ਲਾ ਦਾ ਬਈ। ਵੱਢਿਆ ਗਿਆ ਕਿ ਨਹੀਂ? ਵੱਢਦੇ ਹੱਲੇ, ਵੱਢਦੇ ਬਸ।
ਪੂਰੀ ਵੜਦੀ।
ਹਾਂ, ਇਹ ਕਿਹੜਾ ਆਪਾਂ ਸੰਧਾਰਾ ਲੈ ਕੇ ਆਉਣਾ ਫਿਰ ਬੋਰੀ ਚ। ਚੱਲ
ਜੁੱਤੀ ਖੋਲ
ਛਿੱਕ ਮਾਰਤੀ ਇਹਨੇ, ਜੁੱਤੀ ਖੋਲੀ।
ਜੁੱਤੀ ਖੋਲੀ ਕਿ ਜੁੱਤੀ ਖੋਲੀ?
ਛਿੱਕ ਮਾਰੀ ਇਹਨੇ। ਦੇਖ ਤਾਂ ਕੁਛ ਹੋਰ ਦੇ ਵਿੱਚ ਸਬਜ਼ੀ ਹੋਈ ਆ, ਸਬਜ਼ੀ ਹੋਈ ਆ, ਸਬਜ਼ੀ ਹੋਈ ਆ।
ਇਹਦੇ ਵਿੱਚ ਦਾ ਹੋਰੇ ਕੋ ਨਿਕਲਿਆ ਵੇ। ਇਹਨੂੰ ਲਾ ਦੇਣਾ ਆ, ਖੋਲ ਦੇ ਫਿਰ।
ਇਹਦਾ ਅਰਸੀ ਕੋਈ ਬਾਲੀ ਵਾਰਸ ਹੈ ਹੀ ਨਹੀਂ ਹੈ ਗੋਭੀ ਦਾ। ਗੋਭੀ ਦਾ ਕੋਈ ਬਾਲੀ ਵਾਰਸ ਹੈ ਹੀ ਨਹੀਂ। ਗੋਭੀ ਇੱਥੇ ਹੀ ਰਹਿ ਗਈ ਤੀ।
ਉਹ ਵੀ ਲਵਾਰਸ ਛੱਡਤੀ ਤੀ।
ਇਹ ਗੋਭੀ ਲਵਾਰਸੀ ਛੱਡਤੀ ਦੀ ਬਾਹਰੇ।
ਇਹ ਗੱਗੀ ਨੂੰ ਜ਼ਿੰਮੇਵਾਰੀ ਦਿੱਤੀ ਜੀ ਇਹ।
ਲੈ।
ਲਾਲ ਟੱਬ ਲੈ ਲਾ, ਕੀ ਪਤਾ ਲਾਲ ਹੋ ਗਿਆ ਹੋਵੇ ਹਰੇ ਤੋਂ।
ਹੁਣ ਪਹੁੰਚੇ ਅਸਲੀ ਮੇਨ ਬੰਦੇ ਤਾਂ ਹੁਣ ਪਹੁੰਚੇ ਆ।
ਬੁੱਢੀ ਦਾ ਪ੍ਰਾਹੁਣਾ।
ਚੱਲ ਟੋਕਰਾ।
ਆਹ ਤਾਂ ਫੜੋ ਹੁਣ ਟੋਕਰੇ। ਟੋਕਰਾ ਲਿਆਂਦਾ ਭਰ ਕੇ ਟੋਕਰਾ।
ਚਲੋ ਆ ਲੈ।
ਆ ਵੀ ਹੁਣ ਕੰਮ ਕਰਦਾ ਹੈ।
ਹਾਂ ਅਰਦੀ ਬਹਿ ਤੂੰ ਬਹਿ ਜਾਂਦਾ ਵਧੀਆ ਰਹਿੰਦਾ।
ਇਹਦਾ ਕਰਦਾ ਇਹਦਾ ਕਰਦਾ ਨੀ ਮੁੰਡਾ ਕੰਮ ਜਮਾ ਵੀ।
ਨਹੀਂ, ਪਹਿਲਾਂ ਵੀ ਮਿਰਚਾਂ ਤੋੜੀਆਂ ਨੇ, ਅੱਧੀਆਂ ਤੋੜਤੀਆਂ, ਦੇਖ ਲਾ।
ਹੂੰ। ਆ ਤੈਂ ਤੋੜੀਆਂ ਸਾਰੀਆਂ?
ਹਾਂ, ਸਾਰੀਆਂ ਮੈਂ ਤੇ ਤਾਏ ਨਹੀਂ ਤੋੜੀਆਂ ਨੇ।
ਅੱਛਾ।
ਡੈਡੀ ਵੀ ਕਰ ਲੈਂਦੇ ਨੇ ਕੰਮ।
ਹਾਂ ਹਾਂ, ਸਾਰੇ ਸਾਰੇ
ਹਾਂ।
ਹੈ।
ਮੈਂ ਤੇ ਤਾਏ ਨਹੀਂ ਤੋੜੀਆਂ ਨੇ, ਹੋਰ ਤਾਂ ਸਾਡੇ ਨਾਲ ਕਿਹੜਾ ਕੰਮ ਕਰਾਉਣਾ। ਆਂਟੀ ਜਮਾਂ ਹੀ ਸਵੇਰ ਦਾ ਡੱਕਾ ਤੋੜਿਆ, ਉਹ ਬੈਠੀ ਆ, ਦੇਖ ਲਓ।
ਉਹ ਗੁਬਾਰੇ ਕਿਹਨੇ ਭਰੇ ਆ ਮਗਰ?
ਹੈ ਇਹ ਫਤਿਹ ਭਰ ਕੇ
ਉਹ ਗੁਬਾਰੇ ਕਿਹਨੇ ਭਰੇ?
ਉਧਰ ਨੂੰ ਵੀ
ਗਓਗੇ, ਫਤਿਹ
ਹੈ?
ਮੰਮੀ ਕਿਹਨੇ ਨੂੰ ਵੀ ਮਾਰਦੇ ਨੇ।
ਭਰ ਭਰ ਕੇ। ਆਂਟੀ ਨੇ ਸਵੇਰ ਦਾ ਡੱਕਾ ਨਹੀਂ ਤੋੜਿਆ।
ਫਿਰ ਭਰਨੇ ਭਰਨੇ ਕੋਈ ਨਾ, ਨਾ ਕਰ ਲੋ, ਕੰਮ ਕਰ।
ਉਧਰ ਬਹਿ ਗਈ।
ਭੂਆ ਨਿਗਾਹਾਨੀ ਤੇ ਆ।
ਹੁਣ ਇੱਧਰ
ਹੈ।
ਭੂਆ ਨਿਗਾਹਾਨੀ,
ਰੁਕ ਜਾਓ,
ਜਮਾ ਬੇਲੀ ਆ ਮੰਮੀ ਦਾ।
ਨਿਗਾਹਾਨੀ ਤੇ ਆ।
ਰੁਕ ਜਾਓ।
ਮੰਮੀ ਕਿੱਥੇ ਬਹਿੰਦੀ ਆ? ਤੜਕੇ ਦੀ ਪਤਾ ਮੈਂ ਤਾਂ ਨਹਾਤੀ ਵੀ ਨਹੀਂ ਜੇ ਵੱਡਾ, ਮੈਂ ਤਾਂ ਬੱਸ ਕਰਾਤੀ। ਇਹ ਰੋਟੀ ਤਾਂ ਖੰਨੇ ਹੀ ਰਹੇ ਨੇ ਦੋਏ ਜਾਣੇ।
ਹਾਂ।
ਉਹ ਸਮਾਨ ਤਾਂ ਕਿੰਨਾ ਦੀ ਫਿਰ
ਇਹ ਸਵੇਰ ਦੇ ਖੰਨੇ ਹੀ ਰਹੇ ਨੇ।
ਡੱਕਾ ਨਹੀਂ ਤੋੜਿਆ ਆਂਟੀ ਨੇ ਸਵੇਰ ਦੀ ਨੇ, ਸਵੇਰ ਦਾ ਤਾਇਆ ਲੱਗਿਆ ਪਿਆ ਸਾਡਾ।
ਮੈਂ ਤਾਂ ਮਸਾਂ ਗਿਰੀ, ਮੈਂ ਤਾਂ ਰੋਟੀ ਵੀ ਨਹੀਂ ਮਿਲੀ।
ਸਵੇਰ ਦਾ? ਕੰਮ ਵੀ ਘੱਟ ਹੀ ਕਰਿਆ ਸਵੇਰ ਦਾ ਫਿਰ।
ਹੈ।
ਕੰਮ ਘੱਟ ਹੀ ਕਰਿਆ,
ਕੰਮ ਕੁਛ ਨਹੀਂ ਕਰਿਆ,
ਨਹੀਂ,
ਕੰਮ ਕੋਈ ਨਹੀਂ ਕਰਿਆ।
ਲੱਗਿਆ ਸਵੇਰ ਤੇ ਹੋਇਆ
ਪਹਿਲਾਂ ਦੇਖ,
ਲੱਗੇ ਤੇ ਸਵੇਰ ਦੇ।
ਬਾ ਮਿਰਚਾਂ ਇੰਨੀਆਂ ਹੀ ਤੋੜੀਆਂ ਨੇ
ਪਹਿਲਾਂ ਦੇਖ, ਪਹਿਲਾਂ ਤਾਏ ਨੇ ਉਧਰ ਇੱਟਾਂ ਰੱਖੀਆਂ, ਹਲਵਾਈ
ਹਾਂ
ਸਵੇਰ ਦਾ ਨੇ।
ਨੂੰ ਰਖਾਈਆਂ, ਫਿਰ ਉਹ ਕੜਾਈਆਂ ਕੜੂਈਆਂ ਲਿਆਂਦੀਆਂ, ਫਿਰ ਉਹ ਸਮਾਨ ਆ
ਹੂੰ।
ਸਵੇਰ ਦੇ ਬਾ ਇੰਨੀਆਂ ਕਿ ਮਿਰਚਾਂ ਤੋੜੀਆਂ ਨੇ,
ਸਾਰੇ ਟਮਾਟਰ ਟਮੂਟਰ ਤਾਇਆ ਹੀ ਲੈ ਕੇ ਆਇਆ, ਇਹਨਾਂ ਨੇ ਡੱਕਾ ਨਹੀਂ ਤੋੜਿਆ।
ਇੰਨੀਆਂ ਕੁ ਡੰਡੀਆਂ ਤੋੜੀਆਂ ਨੇ ਮਿਰਚਾਂ ਦੀਆਂ ਭਾਈ ਦੇਖ ਲਓ।
ਇੰਨੇ ਥੋੜੇ ਸਵੇਰ ਦਾ ਕੋਈ
ਹੈ, ਸਵੇਰ ਦਾ
ਲੈ
ਕੰਮ ਨਹੀਂ ਕਰਿਆ।
ਬੈਠਾ
ਕਹਿੰਦੇ ਮਿਰਚਾਂ ਨੂੰ ਹੀ ਲੱਗੇ ਰਹਿਣਾ, ਜਿਹੜੇ ਹੋਰ ਕੰਮ ਕੀਤੇ ਨੇ ਉਹ ਵੀ ਚੈੱਕ ਕਰਕੇ ਆਓ।
ਢਿੱਲੇ ਨੇ, ਢਿੱਲੇ ਨੇ ਬੰਦੇ ਯਾਰ। ਢਿੱਲੇ ਹੋ ਬੰਦੇ ਯਾਰ ਤੁਸੀਂ, ਲਾ ਲਿਆ ਹਿਸਾਬ ਮੈਂ।
ਮੈਂ ਕਰੀ ਜਾਂਦਾ, ਡੰਡੀਆਂ ਇੱਧਰ ਸਿੱਟੀ ਜਾਂਦਾ, ਮਿਰਚਾਂ ਉੱਧਰ ਭੱਜੀ ਜਾਂਦਾ। ਕਹਿੰਦਾ ਦੂਰ ਪੈਂਦੀ ਆ ਮਿਰਚ।
ਦੂਰ ਪੈਂਦੀ ਆ ਮਿਰਚ।
ਉਹ ਪਿੱਛੇ ਬੀਬੀ ਬੈਠੀ ਆ ਜਿਹੜੀ ਸਵੇਰ ਦਾ ਟੱਕਾ ਹੀ ਨਹੀਂ ਤੋੜਦੀ।
ਕੀ ਪਤਾ ਲੱਗਣਾ ਵਿੱਚੇ ਡੰਡੀਆਂ ਵੀ ਖਾ ਜਾਣੀਆਂ ਨੇ।
ਲਓ ਜੀ, ਵਿਹਲੜ ਹੁਣ ਰੋਟੀ ਖਾਣ ਲੱਗ ਗਏ ਨੇ।
ਪਹਿਲਾਂ ਵੇਲੜ ਜ਼ਰੂਰੀ ਹੁੰਦਾ ਹੈ।
ਹੋਰ ਸਾਰੀ ਦਿਹਾੜੀ ਸਾਡੀ
ਸਾਰੀ ਦਿਹਾੜੀ ਵਿਹਲੇ ਫਿਰ ਫਿਰ ਕੇ ਹਨਾ।
ਹੂੰ।
ਤੂੰ ਸਾਰੀ ਦਿਹਾੜੀ ਸਾਡੀ ਤਾਂ ਅੱਡੀ ਨਹੀਂ ਲੱਗੀ।
ਹਾਂ, ਹੁਣ ਰੋਟੀਆਂ ਵੱਢਣ ਲੱਗ ਗਏ।
ਆਵਾਂਗੇ।
ਵਿਹਲਾ ਡਾਈਟ ਜ਼ਰੂਰੀ ਹੈ ਦੇਣਾ ਨਾਲ ਹੈ।
ਯਾ ਯਾ ਯਾ।
ਬਟੂ, ਰੋਟੀ ਲੈ ਕੇ ਆ। ਅੱਛਾ ਟੂ
ਲਿਆ ਕੇ ਦਿੰਨੇ ਆ ਬੱਡੂ।
ਗੁਲਾਬੀ ਪ੍ਰਧਾਨ
ਉਹ ਅੱਜ
ਲੈ ਸਿਰ ਤੇ ਰੱਖ ਲੈ, ਸਿਰ ਤੇ
ਚੱਕ ਚੱਕ ਚੱਕ,
ਆ ਪਿੱਛੇ ਦੇਖ ਕੇ ਪੁੱਤ ਗਿਰੂ ਕੁਛ।
ਰੱਖ ਲੈ, ਸਿਰ ਤੇ।
ਹੌਲੀ ਹੌਲੀ।
ਨਹੀਂ ਨਹੀਂ, ਕੁਛ ਨਹੀਂ ਕਰਦਾ।
ਖੜ ਜਾ, ਖੜ ਜਾ ਭਾਜੀ, ਖੜ ਜਾ, ਗੇਰ
ਲਓ ਵੀ ਲਓ, ਪਹਿਲਵਾਨ ਪਹਿਲਵਾਨ ਪਹਿਲਵਾਨ।
ਫਟਿਆ ਹੋਇਆ।
ਇਹ ਵਾਹ ਬਈ
ਆ।
ਥੱਲੇ ਨੂੰ ਆ ਜਾ।
ਵਾਹ, ਆਇਆ ਹੁਣ। ਚੱਲ ਆ ਜਾ।
ਲੈ ਚੱਕ।
ਚੱਕ ਭਾਈ, ਧਿਆਨ ਵਿੱਚ ਖਤਰਨਾਕ ਨਾ ਆਣ।
ਗਲਾਸ ਆ ਗਏ, ਗਲਾਸ ਨਹੀਂ ਚੱਕੇ ਜਾਂਦੇ।
ਚੱਲ ਚੱਲ। ਕਿਵੇਂ?
ਖਾਲੀ ਆ ਕੇ ਵੀ ਇਹ ਤਾਂ ਖੰਨੇ ਹੀ ਰਹੇ
ਖਾਲੀ ਕਰਤਾ ਮੈਂ, ਇੱਕ ਗਲਾਸ ਨਹੀਂ ਚੱਕ ਹੋਇਆ।
ਦੋਏ ਜਣੇ ਨੇ ਪ੍ਰਸਾਦੇ ਦੇ ਥੱਲੇ ਹੀ ਲਾਈਏ ਸਾਰੇ।
ਹੁਣ ਛੋਟੇ ਹੋ, ਚੱਕ ਲਓ ਪਹਿਲਾਂ।
ਲੈ ਸਾਡੇ ਚਾਰ ਗੇੜੇ ਲੱਗ ਗਏ, ਹਲੇ ਅਸੀਂ ਵਿਹਲੇ ਆ।
ਇੱਕ ਨੇ ਲਾਦਾ ਹੁੰਦਾ, ਉਹ ਤਾਂ ਹੁੰਦਾ ਵੀ ਇਹ ਤਾਂ ਕੰਮ ਹੀ ਨਹੀਂ ਕਰਨਾ।
ਵੀ ਤਿੰਨ ਬੰਦੇ ਲੱਗੇ ਹੋਏ, ਹਜੇ ਤੱਕ ਟੱਬ ਨਹੀਂ ਭਰਿਆ
ਜਿਹੜਾ ਕੰਮ ਕਰਦੇ ਉਹ ਮੈਂ ਹੀ ਕਰ।
ਆਪ ਤਾਂ ਇੱਕ
ਹੈ ਭਾਜੀ।
ਆਏ
ਨਾ, ਤਿੰਨ ਬੰਦੇ ਲੱਗੇ, ਹਜੇ ਤੱਕ ਟੱਬ ਨਹੀਂ ਭਰਿਆ ਉਤੋਂ।
ਇੱਕ ਵਾਰੀ ਪਤਾ ਕੀ ਹੁੰਦਾ,
ਨਹੀਂ, ਨਹੀਂ, ਤੂੰ ਮੇਰਾ ਫੋਨ ਚੈੱਕ ਕਰ ਲੈ।
ਐਂ ਹੋ ਗਿਆ ਤੂੰ।
ਅਸੀਂ ਕਿਸੇ ਹੋਰ ਦੀ ਗੱਲ ਵੀ ਕਰ ਸਕਦੇ ਹਾਂ।
ਯਾ ਕਿਸੇ ਹੋਰ ਦੀ ਤਾਂ ਕਰੀ ਜਾ।
ਕਿੰਨਾ ਟਾਈਮ ਲੱਗੂਗੀ ਇਹ? ਅੱਧਾ ਘੰਟਾ ਹੋਰ ਲੱਗੂ।
ਇਹ ਇਹ ਕੱਦ ਛੋਟਾ ਰਹਿ ਗਿਆ, ਕੱਦ ਛੋਟਾ ਰਹਿ ਗਿਆ, ਕੱਦ
ਇਹ ਇਹ ਉਹ ਨਹੀਂ ਆਉਂਦਾ, ਉਹ ਨਹੀਂ ਉਹ ਨਹੀਂ ਆਉਂਦਾ, ਉਹ ਨਹੀਂ ਆਉਂਦਾ ਭਾਜੀ, ਉਹ ਨਹੀਂ ਆਉਂਦਾ, ਉਹ ਬਸ ਨਹੀਂ ਆਉਂਦਾ, ਨਹੀਂ
5 ਫੁੱਟ ਵਾਲੇ,
ਛੋਟਾ ਰਹਿ ਗਿਆ।
ਆਉਂਦਾ, ਨਹੀਂ ਆਉਂਦਾ।
5 ਫੁੱਟ ਵਾਲੇ, ਇਹ
ਇਹ ਇਹ ਇਹ ਇਹ
ਲੈ ਗਈ।
ਟੋਕਰੀ ਤੈਨੂੰ ਵੀ ਨੀਵੀਂ ਕਰਾਉਣੀ ਪੈਣੀ ਆ ਵੀਰ, ਟੋਕਰੀ ਤੈਨੂੰ ਵੀ ਨੀਵੀਂ ਕਰਾਉਣੀ ਪੈਣੀ ਆ।
ਨਹੀਂ, ਮੈਂ ਤਾਂ ਆਪੇ ਲਾ ਦਿਆ ਕਰੂ ਟੋਕਰੀ ਨਹੀਂ ਕਰਾਉਣਾ ਹਾਂ, ਫਿਰ ਗਾਲਾਂ ਕਰਨਗੀ।
ਇਹ ਤੇ ਚਾਹ ਬਣਾਉਣੀ ਆ ਸਵੇਰੇ। ਚੱਕ ਲਿਆ। ਹਾਂ,
ਚੱਲ
ਚੱਲ ਭਾਈ।
ਕਹਿੰਦਾ ਮੈਂ ਆਪੇ ਲਾ ਦਿਆ ਕਰੂੰ। ਆ ਦੇਖ, ਐ ਦੇਖ, ਹੁਣ ਤੋਂ ਹੀ
ਹੈਂ, ਦੇਖ ਹੁਣ ਤੋਂ ਹੀ, ਹੁਣ ਤੋਂ ਹੀ ਐ।
ਗੱਡੀ ਕਿੱਥੇ ਰੱਖਣਾ?
ਮੇਰੇ ਸਿਰ ਤੇ ਰੱਖ ਦੇ।
ਸਾਲ ਕੀ ਲਾਹੇ ਹੈ ਅਰਸ਼ਦੀਪ?
ਸਿਰ ਤੇ ਰੱਖ ਦੇ
ਸਾਲ ਕੁ ਤਾਂ ਲਾਹੇਗਾ, ਸਾਲ ਕੁ ਤਾਂ ਲਾਹੂਗਾ।
ਹੈ, ਸਾਲ ਕੁ ਦਾ ਲਾਊ।
ਬਾਬਾ
ਹੂੰ, ਚੱਕ ਭਾਈ।
ਇਹ ਵੀ ਬੈਠਾ
ਦੁਬਈ ਤੋਂ ਸਪੈਸ਼ਲ ਮੰਗਾਈਆਂ ਨੇ।
ਖਜੂਰਾਂ।
ਹਾਂ, ਸਪੈਸ਼ਲ।
ਬਿਲਕੁਲ ਮੰਗਾਉਣੀਆਂ ਨੇ ਦਵਾਈ ਵਾਲੀਆਂ ਖਜੂਰਾਂ। ਹੋ
ਇਹ
ਨਾ, ਇਹੀ ਖਾ ਲੈਣੀ ਨੇ ਆਪਾਂ ਨੇ,
ਹੋ ਹੋਣਗੀਆਂ।
ਇਹ ਸ਼ੇਖਾਂ ਨੇ ਸੈਂਪਲ ਭੇਜਿਆ ਹਲੇ, ਉਹ ਫਿਰ ਵਿਆਹ ਨੂੰ ਆਰਡਰ ਦੇਣਾ ਆਪਾਂ।
ਇਹੀ ਖਾ ਲੈਣੀ ਨੇ ਆਪਾਂ ਨੇ। ਅੱਛਾ,
ਇਹ ਹਲੇ ਸੈਂਪਲ ਭੇਜਿਆ ਸ਼ੇਖਾਂ ਨੇ, ਕਰਕੇ ਦੇਖੋ ਚੈੱਕ ਫਿਰ।
ਕਹਿੰਦੇ
ਉਹਦੇ
ਚੱਕੋ ਭਾਈ।
ਪਹਿਲਾਂ ਦੇਖੋ
ਫੜਾ ਮੈਨੂੰ, ਤੇਰੇ ਦੁੱਧ ਸੈੱਟ ਕਰਨਾ।
ਆਹ ਦੇਖ, ਆਹ ਦੇਖ, ਆਹ ਦੁਬਈ 'ਚ ਇਹ ਭਾਸ਼ਾ 'ਚ ਲਿਖਿਆ, ਤੁਹਾਨੂੰ ਤਾਂ ਪੜ੍ਹਨੀ ਨਹੀਂ ਆਉਂਦੀ। ਇਹ ਲਿਖਿਆ ਗੁਲਫ ਡੇਟਸ, ਦੁਬਈ ਵਾਲੀ ਭਾਸ਼ਾ 'ਚ ਹੈ।
ਹੂੰ ਹੂੰ ਉੱਪਰ ਇੰਗਲਿਸ਼ 'ਚ ਵੀ ਲਿਖਿਆ ਆ।
ਦੁੱਧ ਘੱਟ ਕਰਾਉਣਾ
ਹੈ ਕੇਸਰ ਪਾਤਾ
ਹੈ।
ਦੁੱਧ 'ਚ ਕੇਸਰ ਪਤਾ।
ਦੁੱਧ ਚ।
ਪਾਤਾ।
ਠੀਕ ਠੀਕ ਆ। ਚਮਚੇ ਨਾਲ ਘੋਲ ਦਿੰਦੀ ਸਮਾਰ ਕੇ।
ਹਾਂ,
ਲੈ ਯਾਰ, ਹੱਸਦੇ ਹੱਸਣੇ ਵਾਲੀ ਕੀ ਗੱਲ ਆ?
ਹਜੇ ਹਜੇ ਦੀ ਕੋਈ ਗੱਲ ਹੈ ਨਹੀਂ, ਸਹੀ ਗੱਲ ਆ।
ਹੈ
ਇਹਨਾਂ ਨੂੰ ਕੀ ਪਤਾ ਭਾਜੀ।
ਹੈ ਕੀ ਹੱਸਣੇ ਦੀ ਕੋਈ ਗੱਲ ਨਹੀਂ ਇਹਦੇ ਵਿੱਚ।
ਉਹ
500 ਦਊ ਤੈਨੂੰ, ਐਡੀ ਬੜੀ ਕੁੜੀ ਦਿੱਤੀ ਆ ਕਰਕੇ।
ਦੁਬਾਰੇ ਦੁਬਾਰੇ ਦੱਸੋ, ਦੁਬਾਰੇ।
ਇੱਕ ਪੈਰ ਦਾ 100 ਰੁਪਈਆ।
ਹੂੰ।
500 ਦਊ ਤੈਨੂੰ ਇਕੱਠਾ ਹੀ, ਜਿਹੜੀ ਐਡੀ ਬੜੀ ਧੀ ਦਿੱਤੀ ਆ ਪਾਲ ਪਲੋਸ ਕੇ, ਆਪਣੇ ਜਿਗਰ ਦਾ ਟੋਟਾ।
ਹਾਂ ਲੈ ਮੈਨੂੰ ਲੈ ਲਓ, ਮੈਨੂੰ ਲੈ ਲਓ।
ਉਹ ਤੂੰ ਤਾਂ ਇੱਕ ਦਿਨ ਨਹੀਂ ਰਹਿੰਦਾ, ਅੱਜ ਬਹੁਤ ਔਖਾ ਅੱਧੀ ਰਾਤ ਆ ਕੇ 8 ਵਜੇ ਰਹਿੰਦਾ ਤਾਂ ਹੈ ਨਹੀਂ।
ਨਾ ਮੈਂ ਤਿਆਰ ਆ ਰਹਿਣ ਨੂੰ। ਨਾ
ਮੇਰੇ ਪੈਸੇ ਮੈਂ ਲਾ ਕੇ ਗਿਆ 200 ਰੁਪਈਆ ਇੱਕ ਪੈਰ ਦਾ ਲਾਉਣ ਦਾ।
ਹੈ
ਲੈ।
ਚਲੋ ਮੈਂ ਜੇ ਮੁੰਡਾ ਵਿਆਹਣਾ ਜਬੜਾ ਐਡੇ ਖਰਚ ਪਏ ਨੇ ਮੇਰੇ ਸਿਰ ਤੇ, ਕਬੀਲਦਾਰ ਨੇ ਦੋ ਧੀਆਂ ਨੇ, ਤੁਸੀਂ ਪੈਸਿਆਂ ਨਾਲ ਰੱਜਦੇ।
ਤਾਂ ਮੁੰਡਾ ਵਿਆਹ ਤੋਂ ਬਾਅਦ ਚ ਦੇਣੀ ਮੈਨੂੰ ਤਾਂ
ਫਿਰ ਤਾਂ ਮੈਂ ਤੁਹਾਨੂੰ ਜਿਹੜੇ ਮੁੰਡੇ ਦੇ ਵਿਆਹ ਤੇ ਲੱਗਣਗੇ, ਮੁੰਡਾ ਫੜਾ ਦੇ ਪਹਿਲਾਂ 5-7 ਲੱਖ।
ਹੈ।
ਹੁਣ ਬੋਲ, ਹੁਣ ਬੋਲ,
ਆ
50 ਰੁਪਏ ਲਾ ਦੂੰ।
ਹੁਣ ਬੋਲ।
ਆ ਕੱਟ ਵੀਰੇ, ਚੈੱਕ ਕੱਟ ਇੱਥੋਂ ਮਾੜਾ ਚੈੱਕ ਬੁੱਕ ਲਿਆ
ਸੁਣਦਾ ਨਹੀਂ ਹੈਗਾ,
ਚੈੱਕ ਭਰਨਾ ਨਹੀਂ ਆਉਂਦਾ।
ਹੈ। ਆਪਾਂ ਬਲੈਂਕ ਦੇ ਦੇਣਾ, ਬਲੈਂਕ।
ਸੁਣਦਾ ਨਹੀਂ ਹੈਗਾ
ਮੁੰਡੇ
ਤੇ ਸੁਣ
ਗੱਗੀ ਭਰੀ ਚੈੱਕ।
ਇਹੀ ਜੀ ਲਾ ਦੇਣਾ ਪਰ ਜਿਹੜੇ ਤੜਕੇ ਨੂੰ ਅਗਲੇ ਪੁੱਛੇ ਵੀ ਕਿਹੜੇ ਪਾਰਲਰ ਗਈ ਸੀ।
ਗਾਹਾਂ ਆਪਣਾ ਅਕਾਊਂਟ ਵੀ ਬਲੈਂਕ ਹੈ ਕਿ ਗਾਹਾਂ
ਹੈਂ?
ਵੀ
ਅਕਾਊਂਟ ਵੀ ਬਲੈਂਕ, ਚੈੱਕ ਵੀ ਬਲੈਂਕ ਦੇ ਦੇਣਾ।
ਕੇਸ ਪਵਾ ਲੈਣਾ ਤੁਸੀਂ।
ਤਾਂ ਸਾਈਨ ਨਹੀਂ ਕਰਨੇ ਅਸੀਂ, ਸਾਈਨ ਨਹੀਂ ਕਰਨੇ,
ਆਏ।
ਮੈਨੂੰ ਨੀ ਦੀਂਦਾ ਤੈਨੂੰ?
ਖਾਲੀ ਚੈੱਕ ਦੇਣਾ।
ਇਹਨੂੰ ਮੈਨੂੰ ਤਾਂ ਆਪ ਨਹੀਂ ਦੀਂਦਾ।
ਮੈਨੂੰ ਤਾਂ ਜਮਾਂ ਹੀ ਨੀ ਦੀਂਦਾ ਫਿਰ। ਕੀ ਆ?
ਹਾਂ, ਚੀਚੀ ਦਾ ਨਾਂ ਨਾ ਉਹ ਪੰਮੇ ਤਾਂ ਜਮੇ ਦੀ ਕੀ ਕਹਿੰਦਾ।
ਥੱਲੇ ਲਾ ਲਾਂਗੇ, ਨੌ ਬਣ ਜਾਣਾ ਹੋਵੇ।
ਇਹ ਜੇ ਜਮਾਈ ਭਾਈ ਰੱਬ ਘਰ ਘਰ ਦੇਵੇ ਮੇਰੇ ਜਮਾਈ ਵਰਗਾ।
ਹਾਂ, ਆਪਾਂ ਇੱਕ ਨਾਲੇ ਸਾਰਤਾ ਇੱਕ ਵਾਰ ਤੇ, ਮੁੜ ਕੇ ਆਪਾਂ ਇਹ 'ਚ ਬੋਤਲ ਚ ਬਹੁਤ ਨਹੀਂ ਪਾਇਆ, ਬਰਸ਼ ਨਹੀਂ ਪਾਇਆ ਹੈਗਾ, ਦੇਖ ਲੈ।
ਬਚਤ।
ਚੀਚੀ ਦਾ ਨਾਂ ਦੇਖੋ ਮੰਮੀ ਜੀ ਦਾ ਕਿੱਡਾ
ਇੱਕ ਬੁਰਸ਼ ਨਾਲ,
ਨਹੀਂ,
ਹੈ ਹੈ, ਦਿਖਾਈ ਤਾਂ।
ਮੇਰੀ ਦਾ ਵੀ ਏਡਾ ਹੀ ਆ ਦੇਖ।
ਇੱਕ ਬੁਰਸ਼ ਨਾਲ।
ਦਵਾ ਲੱਗੂ, ਦਵਾ ਲੱਗੂਗੀ।
ਦਵਾਈ ਤਾਂ
ਤੂੰ ਤਾਂ ਬੜਾ ਕਰੀ ਫਿਰਦੀ ਆ, ਉਹ ਤੂੰ ਉਹ ਲਾ ਕੇ ਨੌ ਪਾਲ ਸੇ ਬਾਂਸ ਤੇ ਹੀ ਲਾ ਕੇ ਤੂੰ ਬੜਾ ਕਰੀ ਫਿਰਦੀ ਆ।
ਉਹ ਨਾ ਆਇਆ ਨਹੀਂ।
ਗੁੱਡੀ ਦੇ ਪ੍ਰਾਹੁਣੇ ਦੇ ਅੱਜ ਕੈਨੀ ਰੋਡ ਤੇ
ਚੱਲ ਹੋ ਜਾਣਾ।
ਗੁੱਡੀ ਦਾ
ਹਾਂ।
ਹੋਰ
ਦੁੱਧ ਵਾਲੀ ਕੈਨੀ, ਗੱਡੀ ਦੇ ਬ੍ਰੇਕ ਮਾਰੇ ਕਹਿੰਦੀ ਗੇਟਾਂ ਮੂਹਰੇ ਹੀ
ਕਿੱਥੇ? ਗੁੱਡੀ ਦਾ ਪਰੌਣਾ
ਨਾ ਉੱਥੇ ਅੱਡੇ 'ਚ।
ਅੱਡੇ ਵਾਲੇ ਮੋੜ ਤੇ ਗੱਡੀ ਦੇ ਬ੍ਰੇਕ ਮਾਰੇ, ਕੈਨੀ ਪੁੱਠੀ ਹੋ ਗਈ।
ਹਾਂ,
ਸਾਈਕਲ। ਓਏ, ਆਹ ਕੌਣ ਕਰ
ਉਹ ਤਾਂ ਬਚ ਗਈ।
ਉਹਦੇ ਹੱਥ
ਸਾਈਕਲ? ਸਾਈਕਲ ਤੇ ਕਾਹਤੇ ਨਹੀਂ ਆਇਆ? ਲੋਕਾਂ ਨੇ ਕਹਿਣਾ ਫੁੱਫੜ ਆ ਗਿਆ ਓਏ, ਫੁੱਫੜ ਆ ਗਿਆ।
ਮਾੜ ਚ ਪਹਿਲਾਂ ਮੈਨੂੰ ਦਿਓ ਗੁਰਵਿੰਦਰ।
ਕਿਉਂ?
ਮੇਰੇ ਪੈਰਾਂ 'ਚ ਸੁੱਤੀ, ਮੈਂ ਹੱਥਾਂ ਤੇ ਲਾ ਲਾ, ਮੇਰੇ ਉਹ ਕਰ ਲਿਓ।
ਉਹ ਗੁਰਵਿੰਦਰ ਸਾਈਕਲ ਤੇ ਕਹਿੰਦੀ ਟੰਗ ਕੇ ਆ ਜਾਂਦਾ, ਕਹਿੰਦਾ ਫੁੱਫੜ ਆ ਗਿਆ ਓਏ।
ਉੱਥੇ ਹੀ ਮੁੜਨਾ ਪੈ ਜਾਣਾ ਸੀ।
ਆ ਗੁੱਡੀ ਦਾ ਪ੍ਰਾਹੁਣਾ ਆਉਂਦਾ ਕਿਵੇਂ ਉਹ ਗਾਣਾ
ਮੰਮੀ ਹੱਸਣਾ ਉਹ
ਹੈ ਭਾਜੀ।
ਆ
ਲਾਇਆ, ਹੱਸਣਾ ਆਹ ਲੈ, ਗਲਤ ਕਰਾਤਾ ਪ੍ਰਧਾਨ।
ਗੁਲਾਬੀ ਪ੍ਰਧਾਨ ਗਰੁੱਪ ਆ ਗਿਆ ਭਾਈ।
40 ਸਾਲ ਦਾ ਮੁੰਡਾ ਦੇਖਿਆ, 40 ਸਾਲ ਦਾ ਮੁੰਡਾ ਦੇਖਿਆ, ਮੈਂ ਨਾਲ
ਸਾਲ ਦਾ ਮੁੰਡਾ ਵੇਖਿਆ, ਬੱਲੇ ਬੱਲੇ।
ਖੜ ਜਾ।
ਪਟੋਲਾ, ਵੇਖ ਕੇ ਜੋੜੀ ਨੂੰ ਧਰਤੀ
ਬੱਲੇ ਬੱਲੇ
ਧਰਤੀ ਖਾ ਗਈ ਡੋਲਾ ਵੇਖ ਕੇ ਜੋੜੀ ਨੂੰ।
ਖਾਵੇ ਡੋਲਾ, ਵੇਖ ਕੇ ਜੋੜੀ ਨੂੰ ਧਰਤੀ ਖਾਵੇ ਡੋਲਾ।
ਬੱਲੇ ਬੱਲੇ
ਆ ਭਾਈ
ਜਿਹੜਾ ਜਾਂਦਾ ਪਟੋਲਾ ਦੀ
ਬਾਲੀ ਆਹ ਰੂਮਾਲੀ ਪਾਈ।
ਬੱਲੇ ਬੱਲੇ।
ਉਹ ਬੱਲੇ ਬੱਲੇ ਕਰਦੇ ਨੀ ਤੁਸੀਂ, ਜੇ ਪਹਿਲਾਂ ਬੋਲੀ ਤਾਂ ਚੱਕੀ ਜਾਂਦੀ ਆ।
ਅਸੀਂ ਤਾਂ ਬੱਲੇ ਬੱਲੇ ਤੇ ਹੱਸੇ।
ਹੋਰ ਕੀ, ਮੈਂ ਬੱਲੇ ਬੱਲੇ ਕਰੀ ਜਾਂਦੀ ਹੱਸ ਪੇ।
ਕਿੱਥੇ ਗਿਰੀ ਹੋਈ ਆ ਦੇਖੀਏ?
ਬੋਲ ਤਾਂ ਨਿਕਲਿਆ ਨਹੀਂ, ਬੋਲ ਤਾਂ ਨਿਕਲਿਆ ਨਹੀਂ।
ਬੋਲੀ ਕਿੱਥੇ ਗਿਰੀ ਹੋਈ ਆ?
ਆਏ ਕਹੀਦਾ ਬੱਲੇ ਬੱਲੇ।
ਇਹਨੂੰ ਪਹਿਲਾਂ ਬੱਲੇ ਬੱਲੇ ਵਾਲੇ ਭਾਈ ਆ ਲੀਡਰ ਨੂੰ ਰੋਡੇ ਨੂੰ ਖੰਘ ਦੀ ਦਵਾਈ ਦੇ ਕੇ ਆਓ ਪਹਿਲਾਂ, ਗਲਾ ਜਿਹਾ ਖੁੱਲੇ ਦਾ
ਓਏ ਆਹ ਪਾ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ।
ਬਾਰੀ ਬਰਸੀ
ਵਿਗੜਾ ਹੀ ਅਸੀਂ ਤਾਂ
ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰੂੰ।
ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦੀ ਰੂੰ, ਥੋੜੀ ਥੋੜੀ ਮੈਂ ਵਿਗੜੀ,
ਫਿਰ ਕਿਆ, ਫਿਰ ਕਿਆ,
ਮੈਂ ਵਿਗੜੀ, ਬੱਲੇ ਬੱਲੇ।
ਬੱਲੇ ਬੱਲੇ।
ਬੜਾ ਵਿਗੜ ਗਿਆ ਤੂੰ, ਥੋੜੀ ਥੋੜੀ ਮੈਂ ਵਿਗੜੀ, ਬੜਾ ਵਿਗੜ ਗਿਆ ਤੂੰ,
ਫਿਰ ਕਿਆ? ਬੱਲੇ ਬੱਲੇ
ਨਹੀਂ ਨਹੀਂ ਭਾਈ, ਇਹ
ਥੋੜੀ ਥੋੜੀ ਮੈਂ ਵਿਗੜੀ,
ਬਿੱਲੇ ਬਿੱਲੇ ਨਾ ਕਰਨ ਲੱਗ ਜੀ ਹੁਣ।
ਅਗਲਾ ਅਗਲਾ ਗਰੁੱਪ ਆਵੇ, ਅਗਲਾ
ਗਿਆ ਤੂੰ।
ਨਹੀਂ ਨਹੀਂ, ਇਹ ਫੇਲ ਆ ਗਰੁੱਪ ਵੀ।
ਗਰੁੱਪ, ਇਹ ਗਰੁੱਪ ਵੇਲਾ
ਓ
ਕਿਉਂ
ਆ ਮੈਂਬਰ ਕੱਢੋ ਰੋਡੇ ਗਰੁੱਪ ਚੋਂ। ਇਹ ਤਾਂ ਬੱਲੇ ਬੱਲੇ ਨਹੀਂ ਕਰਦਾ।
ਇਹਨੂੰ ਬੱਲੇ ਬੱਲੇ ਨਹੀਂ ਕਰਨੀ ਆਉਂਦੀ, ਬਿੱਲੇ ਬਿੱਲੇ ਹੀ ਕਰੀ ਜਾਂਦੀ ਆ, ਬਿੱਲੇ ਬਿੱਲੇ
ਹਾਏ ਜੱਪ,
ਇਹ ਉਧਰਲੀ ਬੱਲੇ ਬੱਲੇ ਦਾਦੇ ਢੂਹੀ ਨਾ ਕੁੱਟੀ ਜਾਵੇ ਆ ਕੇ।
ਹਾਏ ਦਾਣਾ ਦੁਖਣ ਲੱਗ ਗਈ।
ਹੱਥ ਮਾਰ ਕੇ
ਬਿੱਲੇ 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 ਓਏ
ਉਹਦੇ ਡੈਡੀ ਸੁੱਤੇ ਫਿਰਦੇ।
ਆ ਬੱਤੀ ਦੇ ਵੜਦਾ।
ਬਿੱਲੇ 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 ਬਿੱਲੇ।
ਹਾਏ ਜੱਪ।
ਮੰਮੀ ਕਹਿੰਦੀ ਬੋਲੀ ਵੀ ਚੱਕੜੀਆਂ ਗਿਰੀ ਕਿੱਥੇ ਹੋਈ ਆ?
ਚੱਕਦੇ ਨਹੀਂ ਹੈਗੇ। ਤੇਰੀਆਂ ਬਾੜੀਆਂ ਪੁੱਤ ਨੇ ਪਿਆਰੇ, ਨੂੰਹਾਂ ਪੁੱਤਾਂ ਤੋਂ ਪਿਆਰੀਆਂ, ਪੁੱਤ ਨੇ ਪਿਆਰੇ, ਨੂੰਹਾਂ ਪੁੱਤਾਂ ਤੋਂ ਪਿਆਰੀਆਂ।
ਇਹਨਾਂ ਦੀ ਤਾਂ ਤਾੜੀ ਨਹੀਂ
ਤਾੜੀ ਗੱਗੀ ਨਹੀਂ, ਨਹੀਂ ਗੱਗੀ।
ਤੁਸੀਂ ਤਾੜੀ ਕਾਹਦੇ ਨਹੀਂ ਮਾਰਦੇ?
ਤੁਹਾਡੀ ਤਾੜੀ ਨਹੀਂ ਮਿਲਦੀ।
ਤੇਰੀ ਤਾੜੀ ਨਹੀਂ, ਤੇਰੀ ਗੱਗੀ ਤਾੜੀ ਨਹੀਂ ਮੇਚ ਖਾ ਰਹੀ।
ਹਾਂ।
ਮੈਂ ਹੁਣ ਕੋਈ ਕੰਪੀਟੀਸ਼ਨ ਤੋਂ ਜਿੱਤ ਕੇ ਨਹੀਂ ਆਈ ਹੋਈ ਹੈਗੀ ਵੀ ਤਾੜੀਆਂ ਮਾਰਾਂ।
ਮਾਰਦੇ ਮਾਰਦੇ ਕਿ ਕੋਈ ਨਾ।
ਲੈ ਉਹ ਗੱਲ
ਪਿੱਛੇ ਹੋ ਜਾਂਦੀ ਆ ਆਪਣੀ।
ਹੁਣ ਤੁਰ ਮਿਲ ਗਿਆ।
ਹੁਣ ਚੱਲਿਆ ਹਾਲੇ, ਹੁਣ ਚੱਲਿਆ ਕੰਮ, ਹੁਣ ਚੱਲਿਆ।
ਉਂਗਲੀਆਂ ਮਹਾਰਾਜ
ਚੱਲ ਚੱਲ।
1 2 3 4 ਸਟਾਰਟ।
ਜੋੜੀਆਂ।
ਆ ਤਾਂ ਚੱਕ ਲੱਗੀ।
ਲਓ ਭਾਈ, ਪੈ ਜਾਓ ਭਾਈ, ਟਾਈਮ ਬਹੁਤ ਹੋ ਗਿਆ।
ਹੋਰ ਕੀ ਆ?
ਸਵੇਰੇ ਉੱਠਣਾ।
ਸਵੇਰੇ ਉੱਠਣਾ, ਮੈਂ ਇੰਨੇ ਕੰਮ ਕਰ ਲੈਂਦੀ, ਤੁਸੀਂ ਵਿਹਲੇ ਹੋ।
ਲੈ, ਆਹ ਗੱਲ ਜ਼ਰੂਰੀ ਹੁੰਦੀ ਹੈ ਕਹਿਣੀ। ਆਹ ਅਗਲਾ ਕਹੂਗਾ ਵਿਹਲੀ ਹੋਊਗੀ ਕਿ ਨਹੀਂ। ਤੇ ਹੁਣ ਇਹ ਵੀਡੀਓ ਨੂੰ ਕਰਦੇ ਫਿਰ ਬੰਦ ਇੱਥੇ ਹੀ। ਚੱਲ ਠੀਕ ਆ ਜੀ ਮੁੰਡਿਆ, ਗੁੱਡ ਨਾਈਟ।
ਭਲਾਈ ਆਈ।
ਹੈ।
ਗੁੱਡ ਨਾਈਟ ਜੀ।
ਪੈ ਗਿਆ ਮੁੰਡਾ ਉਧਰ।
ਹਾਂ ਜੀ, ਉਧਰ ਦਾ ਕੱਦੇ ਸੁੱਤੇ ਪਏ ਨੇ।
ਉਸਤਾਦ ਜੀ ਪੈ ਗਏ।